ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to A J Vlogs. I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਹੈਗੇ ਹਾਂ ਜੀ ਰਾਜਗੁਰੂ ਨਗਰ ਸਿੰਧੀ ਬੇਕਰੀ ਮਾਰਕੀਟ 'ਚ। ਇੱਥੇ ਇੱਕ ਨਿਊਲੀ ਓਪਨ ਰੈਸਟੋਰੈਂਟ ਹੈ ਜੀ, ਆਪਣੀ ਨਿੱਘੀ ਰਸੋਈ, ਤੇ ਦੋ ਮਹੀਨੇ ਪਹਿਲਾਂ ਹੀ ਰੈਸਟੋਰੈਂਟ ਓਪਨ ਹੋਇਆ ਵਾ। ਤੇ ਮੈਂ ਅੱਜ ਥਰਡ ਟਾਈਮ ਇੱਥੇ ਵਿਜ਼ਿਟ ਕੀਤਾ ਵਾ, ਕਿਉਂਕਿ ਇਹਨਾਂ ਕੋਲੇ ਹਰ ਤਰ੍ਹਾਂ ਦੇ ਕੁਲਚੇ ਹੁੰਦੇ ਆ। ਤੇ ਸਪੈਸ਼ਲੀ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜੀ ਮੈਦੇ ਵਾਲੇ ਕੁਲਚੇ ਮਿਲਦੇ, ਤੇ ਇਹਨਾਂ ਦੇ ਵੀਟ ਬੇਸ ਕੁਲਚੇ ਵੀ ਹੁੰਦੇ ਜੀ, ਜਿਵੇਂ ਆਟੇ ਵਾਲੇ ਕੁਲਚੇ ਹੁੰਦੇ ਆ। ਤੇ ਬਾਕੀ ਇਹਨਾਂ ਦਾ ਇੱਕ ਫੇਮਸ ਸਿਗਨੇਚਰ ਆਈਟਮ ਆ, ਬਹੁਤ ਹੀ ਵਾਇਰਲ ਆ ਇੰਸਟਾਗ੍ਰਾਮ, YouTube ਤੇ, ਉਹ ਵੀ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ। ਤੇ ਬਾਕੀ ਰੈਸਟੋਰੈਂਟ ਨੂੰ ਇੰਟਰੋਡਕਸ਼ਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਆਲਰੇਡੀ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਬਹੁਤ ਹੀ ਫੇਮਸ ਹੋ ਚੁੱਕਾ ਜੀ ਰੈਸਟੋਰੈਂਟ। ਆਪਣੀ ਨਿੱਘੀ ਰਸੋਈ ਰੈਸਟੋਰੈਂਟ ਹੈ ਜੀ। ਤੇ ਬਾਕੀ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਦੇਖਾਂਗੇ ਕਿਹੜੇ ਕਿਹੜੇ ਇੱਥੇ ਆਈਟਮਸ ਹੁੰਦੇ ਆ। ਤੇ ਬਾਕੀ ਇਹਨਾਂ ਦਾ ਤੁਹਾਨੂੰ ਮੈਨੂ ਕਾਰਡ ਵੀ ਦਿਖਾਵਾਂਗੇ। ਜਿਹੜੀ ਸਭ ਤੋਂ ਮੋਸਟ ਵਾਇਰਲ ਇਹਨਾਂ ਦੀ ਸਿਗਨੇਚਰ ਆਈਟਮ ਆ, ਡੇਢ ਫੁੱਟ ਦਾ ਕੁਲਚਾ ਹੁੰਦਾ ਵਾ ਜੀ, ਤੇ ਪੂਰਾ ਮੈਜਰ ਕਰਕੇ ਉਹ ਦਿਖਾਉਂਦੇ ਆ, ਤੇ ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਬਾਕੀ ਆਪਾਂ ਚੱਲਦੇ ਹਾਂ ਜੀ ਰੈਸਟੋਰੈਂਟ ਦੇ ਅੰਦਰ। ਆਹ ਵਾ ਜੀ ਰੈਸਟੋਰੈਂਟ ਦਾ ਬੋਰਡ, ਆਪਣੀ ਨਿੱਘੀ ਰਸੋਈ, ਤੇ ਸਿੰਧੀ ਬੇਕਰੀ ਰਾਜਗੁਰੂ ਨਗਰ ਮਾਰਕੀਟ ਦੇ ਵਿੱਚ ਰੈਸਟੋਰੈਂਟ ਹੈ ਜੀ। ਤੇ ਦੋ ਮਹੀਨੇ ਹੀ ਹੋਏ ਆ ਹਜੇ ਓਪਨ ਹੋਏ ਨੂੰ। ਤੇ ਬਾਕੀ ਇੰਸਟਾਗ੍ਰਾਮ, ਫੇਸਬੁੱਕ ਤੇ ਇਹਨਾਂ ਦੀ ਵੀਡੀਓਜ਼ ਬਹੁਤ ਹੀ ਵਾਇਰਲ ਚੱਲਦੀਆਂ ਵੀ, ਕਿਉਂਕਿ ਕੁਆਲਿਟੀ ਆਫ ਫੂਡ ਹੀ ਬਹੁਤ ਵਧੀਆ। ਮੈਂ ਅੱਜ ਖੁਦ ਥਰਡ ਟਾਈਮ ਇੱਥੇ ਵਿਜ਼ਿਟ ਕੀਤਾ ਵਾ। ਤੇ ਬਾਕੀ ਆਪਾਂ ਅੰਦਰ ਚੱਲਦੇ ਹਾਂ ਜੀ, ਓਨਰ ਵੀ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਬਾਕੀ ਤੁਹਾਨੂੰ ਦੱਸਾਂਗੇ ਕਿ ਕਿਹੜੀ ਕਿਹੜੀ ਆਈਟਮਸ ਇੱਥੇ ਅਵੇਲੇਬਲ ਹੁੰਦੀ ਆ। ਚਲੋ ਚਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਈ ਕੀ ਹਾਲ ਹੈ ਜੀ?
ਬਾ ਵਧੀਆ ਭਾਜੀ, ਠੀਕ ਠਾਕ।
ਭਾਈ ਪਹਿਲਾਂ ਤਾਂ ਬਹੁਤ ਬਹੁਤ thank you ਜੀ, ਤੁਸੀਂ ਪਰਮਿਸ਼ਨ ਦੇ ਦਿੱਤੀ ਵੀਡੀਓ ਸ਼ੂਟ ਵਾਸਤੇ।
Thank you ਜੀ, thank you.
ਤੇ ਭਾਜੀ ਰੈਸਟੋਰੈਂਟ ਕਿੰਨਾ ਟਾਈਮ ਹੋ ਗਿਆ ਜੀ ਓਪਨ ਹੋਏ ਨੂੰ?
ਭਾਜੀ ਇਹਨੂੰ ਆਲਮੋਸਟ ਆਪਣੇ ਦੋ ਕੁ ਮਹੀਨੇ ਹੋ ਚੱਲੇ ਆ।
ਦੋ ਮਹੀਨੇ ਹੋ ਚੱਲੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਆਪਣੀ ਨਿੱਘੀ ਰਸੋਈ ਰੈਸਟੋਰੈਂਟ ਦਾ ਨਾਮ ਆ।
ਹਾਂਜੀ ਹਾਂਜੀ।
ਤੇ ਅੱਜ ਤੁਹਾਡੇ ਕੋਲ ਮੈਂ ਵੀ ਥਰਡ ਟਾਈਮ ਵਿਜ਼ਿਟ ਕੀਤਾ ਜੀ, ਕਿਉਂਕਿ ਤੁਹਾਡੇ ਕੁਲਚੇ ਬਹੁਤ ਹੀ ਵਧੀਆ ਟੇਸਟ ਆ ਜੀ, ਤੇ ਬਿਲਕੁਲ ਜਿਵੇਂ ਘਰ ਵਰਗੇ ਹੁੰਦੇ ਆ।
Thank you ਜੀ, thank you.
ਤੇ ਸਪੈਸ਼ਲੀ ਜਿਵੇਂ ਆਪਾਂ ਦੇਖਦੇ ਆ ਵੀ ਮੈਦੇ ਦੇ ਕੁਲਚੇ ਹੁੰਦੇ ਆ, ਤੇ ਤੁਸੀਂ ਆਟੇ ਵਾਲਾ ਲੈ ਕੇ ਆਏ ਹੋ, ਇਹ ਨਿਊ ਜਾਂ ਕਨਸੈਪਟ ਮਤਲਬ ਕਿਹੜੇ ਹਿਸਾਬ ਨਾਲ?
ਹਾਂਜੀ ਭਾਜੀ, ਆਪਣਾ ਅੱਸੀ ਤੋਂ ਪਚਾਸੀ ਪਰਸੈਂਟ ਸਾਡਾ ਮੈਦਾ ਹੀ ਆਟਾ ਹੀ ਚੱਲਦਾ ਸਾਡਾ ਇੱਥੇ, ਤੇ ਸਾਡੀ ਮਾਡਲ ਟਾਊਨ ਬ੍ਰਾਂਚ ਹੈਗੀ ਹੈ, ਤੇ ਉੱਥੇ ਸਭ ਤੋਂ ਪਹਿਲਾਂ ਆਪਣਾ ਜਿਹੜਾ ਆਟਾ ਕੁਲਚਾ ਆਪਣਾ ਸਟਾਰਟ ਹੋਇਆ ਸੀਗਾ।
ਠੀਕ ਹੈ ਜੀ। ਅੱਛਾ, ਆਟ ਆਟਾ ਕੁਲਚਾ ਹੋਇਆ ਸੀਗਾ। ਤੇ ਇੱਕ ਇੰਸਟਾਗ੍ਰਾਮ ਤੇ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਡੇਢ ਫੁੱਟ ਦਾ ਜਿਹੜਾ ਕੁਲਚਾ ਵਾ, ਉਹ ਮਤਲਬ ਪੂਰੇ ਲੁਧਿਆਣੇ 'ਚ ਮੈਂ ਕਿਤੇ ਇਦਾਂ ਦਾ ਕਨਸੈਪਟ ਦੇਖਿਆ ਨਹੀਂ, ਜੋ ਬੜਾ ਡਿਫਰੈਂਟ ਤੇ ਯੂਨੀਕ ਜਿਹਾ ਲੈ ਕੇ ਆਏ ਹੋ ਤੁਸੀਂ।
ਹਾਂਜੀ ਹਾਂਜੀ। ਐਕਚੁਅਲੀ ਭਾਜੀ ਜਿਹੜਾ ਡੇਢ ਫੁੱਟ ਦਾ ਕੁਲਚਾ ਆ, ਦੋ ਬੰਦੇ ਬਹੁਤ ਈਜ਼ੀਲੀ ਖਾ ਸਕਦੇ ਆ।
ਹਾਂਜੀ ਹਾਂਜੀ।
ਆਟਾ ਮੈਦਾ ਦੋਨੇ ਅਵੇਲੇਬਲ ਹੈਗੇ ਆ
ਨਹੀਂ, ਮੈਂ ਤੁਹਾਡੇ ਕੋਲ ਦੋਨੋਂ ਤਿੰਨ ਦੋ ਵਾਰੀ ਡੇਢ ਫੁੱਟ ਦਾ ਹੀ ਲੈ ਕੇ ਚੱਲਿਆ, ਅਸੀਂ ਤਾਂ ਤਿੰਨ ਜਣਿਆਂ ਨੇ ਵੀ ਖਾਧਾ, ਤੁਹਾਨੂੰ ਮੈਂ ਐਵੇਂ ਕਹਾਂ।
ਭਾਜੀ।
ਹਾਂ।
ਉਹ ਨਾਲ ਬੰਦਾ ਜਿਹੜਾ ਹੈਗਾ ਐਡਜਸਟ ਹੋ ਜਾਂਦਾ, ਜਿਹੜਾ ਪ੍ਰੋਪਰ ਕਹਿ ਲਓ।
ਅੱਛਾ, ਠੀਕ ਹੈ।
ਪੂਰਾ ਨਾਪ ਕੇ ਬਕਾਇਦਾ ਸਕੇਲ ਰੱਖਿਆ ਹੋਇਆ ਜੀ।
ਠੀਕ ਹੈ ਜੀ।
ਡੇਢ ਫੁੱਟ ਤੋਂ ਇੱਕ ਇੰਚ ਵੱਧ ਹੋ ਜਾਊਗਾ ਜੀ, ਘੱਟ ਨਹੀਂ ਦੇਵਾਂਗੇ ਤੁਹਾਨੂੰ ਜਿਹੜਾ ਹੈਗਾ,
ਹਾਂਜੀ, ਠੀਕ ਹੈ, ਡੇਢ ਫੁੱਟ ਤੋਂ ਵੱਧ ਹੋ ਜਾਊਗਾ, ਘੱਟ ਨਹੀਂ ਦਓਗੇ।
ਘੱਟ ਨਹੀਂ ਹੋਊਗਾ ਬਿਲਕੁਲ ਜੀ।
ਤੇ ਉਹ ਵੀ ਮਤਲਬ ਕਿਸ ਕਿਸ ਉਹਦੇ 'ਚ ਹੁੰਦਾ ਵਾ ਉਹ, ਮਤਲਬ ਇੰਗਰੀਡੀਐਂਟਸ ਜਿਹੜੇ ਪੈਂਦੇ?
ਉਹਦੇ ਵਿੱਚ ਭਾਜੀ ਦੋ ਚੋਇਸਸ ਦੇਤੀਆਂ ਸੀ ਕਸਟਮਰ ਨੂੰ, ਇੱਕ ਆਲੂ ਪਿਆਜ਼ ਲਵਾ ਸਕਦੇ ਆ, ਇੱਕ ਮਿਕਸ ਵੈਜ ਕਰ ਦਿਆਂਗੇ ਜੀ।
ਅੱਛਾ। ਹਾਂਜੀ, ਇੱਕ ਮਿਕਸ ਵੈਜ ਹੋ ਗਿਆ, ਇੱਕ ਆਲੂ ਪਿਆਜ਼ ਹੋ ਗਿਆ।
ਬਾਕੀ ਜਿਹੜਾ ਤੁਸੀਂ ਕਹੋਗੇ ਆਪਣੇ ਹਿਸਾਬ ਨਾਲ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ, ਤੇ ਉਹ ਆਪਾਂ ਕਸਟਮਰ ਦੇ।
ਅੱਛਾ, ਜਿਵੇਂ ਆਪਾਂ ਪਨੀਰ ਵਗੈਰਾ ਤਾਂ ਦੇਖਦੇ ਹਾਂ, ਜਿਵੇਂ ਮੈਂ ਕੱਲ੍ਹ ਤੁਹਾਡੇ ਕੋਲੇ ਆਇਆ ਸੀ, ਕੱਲ੍ਹ ਵੀ ਮੈਂ ਤੁਹਾਡੇ ਕੋਲੇ ਆ ਗਿਆ, ਜਿਵੇਂ ਇੱਕ ਕਸਟਮਰ ਪਨੀਰ ਦੀ ਡਿਮਾਂਡ ਕਰਦਾ ਪਿਆ ਸੀ, ਜੇ ਪਨੀਰ ਦੇ ਵਿੱਚ।
ਹਾਂਜੀ ਹਾਂਜੀ। ਦੇਖੋ ਭਾਜੀ, ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਹੈ। ਕਈ ਸਾਨੂੰ ਕਹਿੰਦੇ ਸਾਨੂੰ ਉਹ ਕਸਟਮਾਈਜ਼ ਕਰਵਾ ਸਕਦਾ।
ਅੱਛਾ, ਮਤਲਬ ਜਿਵੇਂ ਆਪਣੀ ਚੋਇਸ ਨਾਲ ਉਹ ਕਸਟਮਾਈਜ਼ ਕਰਵਾ ਲੈਣ, ਜਿੱਦਾਂ ਦਾ ਉਹ ਟੇਸਟ ਲਾਈਕ ਕਰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਜਿਵੇਂ ਹੁਣ ਡੇਢ ਫੁੱਟ ਦਾ ਕੁਲਚਾ ਹੋਣਾ, ਉਹਦੇ ਨਾਲ ਜਿਹੜੀ ਛੋਲੇ ਹੁੰਦੇ ਆ, ਉਹ ਵੀ ਹੁਣ ਕੁਆਂਟਿਟੀ ਆਪਾਂ ਨੂੰ ਜ਼ਿਆਦਾ ਚਾਹੀਦੀ, ਮਤਲਬ ਹੁਣ ਕਈ।
ਹਾਂਜੀ ਭਾਜੀ, ਕੋਈ ਦਿੱਕਤ ਹੀ ਨਹੀਂ। ਮੈਂ ਕਹਿੰਦਾ ਤੁਸੀਂ ਦੋ ਪਲੇਟਾਂ, ਚਾਰ ਪਲੇਟਾਂ, ਜਿੰਨੀਆਂ ਕਹੋ ਓਨੀਆਂ ਕਰਾਂਗੇ ਜੀ।
ਠੀਕ ਹੈ ਜੀ।
ਬਾਕੀ ਜੇ ਪੈਕਿੰਗ ਦੇ ਵਿੱਚ ਹੈਗੀ ਆ ਤੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਚੀਜ਼ ਵੱਧ ਚੱਲ ਜੇ, ਆਪਾਂ ਘੱਟ ਨਹੀਂ ਭੇਜਣੀ ਬਿਲਕੁਲ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫਿਰ ਅੱਜ ਆਪਾਂ ਡੇਢ ਫੁੱਟ ਕੁਲਚਾ ਫਿਰ ਸਾਡੇ ਵਾਸਤੇ ਵੀ ਲਾ ਦਿਓ।
ਲਓ ਜੀ, ਲਓ ਸਰ, ਲਓ।
ਹਾਂਜੀ, ਮਿਕਸ ਵੈਜ 'ਚ ਤੇ ਆਟਾ ਬੇਸ 'ਚ ਆਪਾਂ ਡੇਢ ਫੁੱਟ ਦਾ ਕੁਲਚਾ ਲਵਾਂਗੇ। ਤੇ ਬਾਕੀ ਤੁਹਾਨੂੰ ਇਹਨਾਂ ਦਾ ਮੈਂ ਮੈਨਿਊ ਕਾਰਡ ਦਿਖਾ ਦੇਵਾਂ, ਤੁਸੀਂ ਦੇਖ ਸਕਦੇ ਹੋ। ਤੇ ਸਪੈਸ਼ਲ ਪੈਟੀ ਕੁਲਚਾ ਵਾ ਤੇ ਸਿੰਧੀ ਬੇਕਰੀ ਰਾਜਗੁਰੂ ਨਗਰ ਮਾਰਕੀਟ 'ਚ ਇਹਨਾਂ ਦਾ ਰੈਸਟੋਰੈਂਟ ਹੈ ਜੀ, ਨਿਊਲੀ ਓਪਨ, ਆਪਣੀ ਨਿੱਘੀ ਰਸੋਈ। ਬਾਕੀ ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਉਹਦੇ ਤੇ, ਤੇ ਤੁਸੀਂ ਵੀ ਈਜ਼ੀਲੀ ਇੱਥੇ ਵਿਜ਼ਿਟ ਕਰ ਸਕਦੇ ਹੋ। ਤੇ ਕੁਆਲਿਟੀ ਆਫ ਫੂਡ ਬਹੁਤ ਹੀ ਵਧੀਆ, ਤੇ ਸਪੈਸ਼ਲੀ ਜਿਹੜੇ ਕੁਲਚੇ ਆ ਇਹਨਾਂ ਦੇ ਵਾਈਟ ਬਟਰ ਦੇ ਨਾਲ ਦਿੰਦੇ ਆ ਇਹ, ਬਿਲਕੁਲ ਘਰ ਵਰਗਾ ਕੁਲਚਾ ਹੁੰਦਾ ਵਾ, ਕੋਈ ਵਿੱਚ ਐਕਸਟਰਾ ਆਇਲ ਨਹੀਂ ਹੈਗਾ, ਕੋਈ ਵਿੱਚ ਆਰਟੀਫਿਸ਼ੀਅਲ ਇੰਗਰੀਡੀਐਂਟਸ ਨਹੀਂ ਹੈਗੇ ਤੇ ਬਹੁਤ ਹੀ ਵਧੀਆ ਟੇਸਟ ਹੁੰਦਾ। ਮੈਂ ਖੁਦ ਅੱਜ ਥਰਡ ਟਾਈਮ ਇੱਥੇ ਵਿਜ਼ਿਟ ਕੀਤਾ ਵਾ ਤੇ ਮੈਂ ਆਪਦੇ ਪਰਸਨਲ ਐਕਸਪੀਰੀਅੰਸ ਨਾਲ ਕਹਿ ਰਿਹਾ ਵਾਂ, ਬਹੁਤ ਹੀ ਹਾਈਜੀਨਿਕ ਲੈਵਲ ਨਾਲ ਇੱਥੇ ਫੂਡ ਰੈਡੀ ਹੁੰਦਾ ਵਾ। ਤੇ ਤੁਸੀਂ ਦੇਖ ਸਕਦੇ ਹੋ ਪੂਰਾ ਸਿਟਿੰਗ ਏਰੀਆ ਪ੍ਰੋਪਰ ਹੈ ਜੀ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਹੁਣ ਆਪਾਂ ਡੇਢ ਫੁੱਟ ਦਾ ਕੁਲਚਾ ਅੱਜ ਰੈਡੀ ਕਰਵਾਵਾਂਗੇ, ਤੁਹਾਨੂੰ ਵੀ ਦਿਖਾਊਂਗਾ ਮੈਂ ਕਿੱਦਾਂ ਦਾ ਤੇ ਟੇਸਟ ਵੀ ਤੁਹਾਨੂੰ ਜ਼ਰੂਰ ਦੱਸੂੰਗਾ ਮੈਂ ਉਹਦਾ। ਚਲੋ, ਤੇ ਬਾਕੀ ਇਹ ਇੱਥੇ ਦੇ ਜੀ ਆਪਾਂ ਕਹਿ ਸਕਦੇ ਹਾਂ ਉਸਤਾਦ ਜੀ ਨੇ, ਜਿਵੇਂ ਹੈਡ ਸ਼ੈਫ। ਸਰ, ਆਪਕਾ ਨਾਮ ਕਿਆ ਹੈ?
मेरा नाम राकेश कुमार।
राकेश कुमार। अच्छा, आप यहाँ पे सारा कुछ आप ही रेडी करते हो?
जी जी सर, पूरा रेडी मैं ही कर।
अच्छा, चलो फिर आज हमको भी डेढ़ फुट का कुलचा खिला दो।
कोई गल नहीं।
पहले ये आटे में रेडी हो रहा है?
जी सर, ये आटे में रेडी हो रहा।
अच्छा, आ, एक मैदा बेस होता है, एक आटा बेस होता है, दो तरह के आते हैं।
हाँ जी।
अच्छा, और मसाला इसका जो आप उसमें फिलिंग करते हो, स्टफिंग करते हो वो अ,
स्टफिंग जो करते हैं सर कस्टमर वास्ते, मतलब हाँ, ये मिक्स वेज का है, जरा बंदा करना।
अच्छा, ये स्टफिंग मिक्स वेज की है। अच्छा, इसमें क्या क्या डाला होता है?
हाँ जी।
क्या क्या डाला होता है इसमें?
इसमें है शिमला मिर्च होती है और चुकंदर है, कैरेट है।
हाँ, अच्छा अच्छा, चुकंदर भी होता है।
हाँ जी, ओनियन भी है।
अच्छा, ठीक है, ओनियन भी है इसमें।
हाँ।
ठीक है ठीक है, चलो बहुत बढ़िया। लगाओ फिर आज डेढ़ फुट ये कुलचा, आज सुबह का ब्रेकफास्ट आज यहीं पे करेंगे।
हाँ, ये अपना पेड़ा तैयार हो गया है इतना बड़ा।
हाँ जी हाँ जी हाँ जी, ਠੀਕ ਹੈ, ਕਿਉਂਕਿ ਅੱਜ ਇਸ ਟਾਈਮ ਮਾਰਨਿੰਗ ਦਾ ਕਰਾਊਡ ਘੱਟ ਆ ਤੇ ਤਾਂ ਕਰਕੇ ਹਜੇ ਸਵੇਰ ਦਾ ਹੀ ਟਾਈਮ ਆ।
हाँ, और बाकी ये अपना ये देखिए सर, इतना बड़ा ਹੁੰਦਾ।
ਹਾਂਜੀ, ਲਓ ਜੀ, ਹਾਂ, ਲਓ ਜੀ, ਆ ਡੇਢ ਫੁੱਟ ਦੀ ਸਟਫਿੰਗ ਜਾ ਰਹੀ ਹੈ, ਡੇਢ ਫੁੱਟ ਇਹ ਕੁਲਚੇ ਦੀ, ਤੁਸੀਂ ਦੇਖ ਸਕਦੇ ਹੋ।
ये ये डेढ़ फुट का है।
ਅੱਛਾ, ਹਾਂ, ਵਾਹ ਜੀ ਵਾਹ।
ये
ਸਰ, ਸਮਾਨ ਤਾਂ ਪੂਰਾ ਖੁੱਲਾ ਭਰ ਕੇ ਦਿੰਦੇ ਹੋ ਵਿੱਚ, ਹਨਾ?
टाइम होगा कस्टमर ने।
ਹਾਂ, ਠੀਕ ਹੈ। हाँ जी। अच्छा, ये पूरी स्टफिंग इसमें फिलिंग हो चुकी है।
ये इसमें फिलिंग हो गई।
ठीक है, इसमें फिलिंग हो गई अब।
हाँ, ये हो गया आप तैयार, इतना पेड़ा तैयार हो गया इतना बड़ा।
हाँ जी। अच्छा, ठीक है जी। हाँ, पेड़ा पूरा तैयार हो गया, कोई बात नहीं, वो पूरा बाद में नाप के देखेंगे।
हाँ जी। हाँ जी, कोई गल नहीं।
हाँ जी, भी पूरा, हाँ, एक इंच ज़्यादा जरूर कर देना, चाहे कम मत करना लेकिन।
सर, वो क्या कस्टमर ने कहने गल नहीं है कि हम अपने मर्जी से कर देंगे और ये बद हो ही जाओगा, कट नहीं होगा।
अच्छा, ठीक है ठीक है ठीक है, चलो लगा लगाओ लगाओ आज।
इसकी तो अभी लेंथ बहुत बड़ी हो रही है। अच्छा, स्केल भी रखा हुआ है यहाँ पे, पूरा नाप के देते हैं।
हाँ जी, इसके नाप के लिए स्केल होता।
ਇਹ ਸਕੇਲ ਨਾਲ ਨਾਪ ਕੇ ਦਿੰਦੇ ਆ ਪੂਰਾ ਡੇਢ ਫੁੱਟ ਦਾ। ਕਹਿੰਦੇ ਵੀ ਇੱਕ ਇੰਚ ਜ਼ਿਆਦਾ ਹੋ ਜਾਊਗਾ ਪਰ ਘੱਟ ਨਹੀਂ ਹੁੰਦਾ।
बंदे बंदे ने संतुष्ट करके दोगे,
ਤੇ ਪਹਿਲਾਂ ਤਾਂ ਸਟਫਿੰਗ ਹੀ ਬੜੀ ਐਕਸੀਲੈਂਟ ਲੱਗੀ ਮੈਨੂੰ, ਕਿਉਂਕਿ ਜ਼ਿਆਦਾਤਰ ਆਲਮੋਸਟ ਆਲੂ ਪਿਆਜ਼ ਵਗੈਰਾ ਵਾਲੀ ਦੇਖਿਆ, ਪਰ ਡੇਢ ਫੁੱਟ ਵਾਲਾ ਕਨਸੈਪਟ ਮੈਂ ਪੂਰੇ ਲੁਧਿਆਣੇ 'ਚ ਨਹੀਂ ਦੇਖਿਆ ਇਸ ਟਾਈਮ। ਬਾਕੀ ਪੰਜਾਬ 'ਚ ਹੋਵੇ ਮੈਨੂੰ ਪਤਾ ਨਹੀਂ ਹੈਗਾ, ਕਿਉਂਕਿ ਮੈਂ ਇਹ ਚੀਜ਼ ਇੱਥੇ ਫਸਟ ਟਾਈਮ ਦੇਖੀ ਆ। ਵਾਹ ਜੀ ਵਾਹ, ਪੂਰਾ ਕੰਪਲੀਟ ਹੈ ਇਹ।
खा देंगे।
ਲਓ ਜੀ, ਹੁਣ ਸਕੇਲ ਆ ਗਿਆ, ਹੁਣ ਆਪਾਂ ਪਹਿਲਾਂ ਲੈਂਥ ਦੇਖ ਲਈਏ ਇਹਦੀ।
ये देखिए सर, इधर उन्नीस हो गया सर, अठारह की जगह पे एक इंच
ਹਾਂ, ਅੱਛਾ, ਠੀਕ ਹੈ। ਨਾ ਤੁਸੀਂ ਦੇਖ ਸਕਦੇ ਜੀ, ਉੱਨੀ ਇੰਚ ਆ ਪੂਰਾ ਇਹ। ਠੀਕ ਹੈ
बढ़ने देंगे।
ਠੀਕ ਹੈ ਠੀਕ ਹੈ
वैसे हमारा अठारह इंच होता, ये थोड़ा बढ़ गया है।
ਠੀਕ ਹੈ। अच्छा अच्छा, एक इंच ज़्यादा ही है।
हाँ, ज़्यादा हो गया है बेलन में अंदाज़ा तो थोड़ा।
हाँ, ठीक ठीक है ठीक है। नहीं नहीं, बहुत बड़ी, ये मैंने फर्स्ट टाइम देखी आज इतनी बड़ी। हाँ, डेढ़ फुट या कुलचा मैंने फर्स्ट टाइम सुना है आज, किसी रेस्टोरेंट में है नहीं है अभी। चलो लगाओ फिर आज। अच्छा, ये देसी घी है?
हाँ जी,
ਅੱਛਾ, ਦੇਸੀ ਘੀ ਉੱਤੇ ਲਗਾ ਕੇ ਦਿੰਦੇ ਹੋ।
हाँ जी,
ਠੀਕ ਹੈ। ਬਈ ਸਟਫਿੰਗ ਕਰਨ 'ਚ ਕੋਈ ਕੰਜੂਸੀ ਨਹੀਂ ਹੈਗੀ, ਖੁੱਲ੍ਹਾ ਸਮਾਨ ਦਿੰਦੇ ਆ ਇੱਥੇ ਤੇ ਤੁਸੀਂ ਦੇਖ ਸਕਦੇ ਹੋ।
ये कसूरी मेथी हैगी
ਤੇ ਕੁਆਲਿਟੀ ਵੀ ਬਹੁਤ ਵਧੀਆ, ਜਿਹੜੇ ਇੰਗਰੀਡੀਐਂਟਸ ਇਹਦੇ ਵਿੱਚ ਫਿਲਿੰਗ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ ਜਿਹੜੀ ਸਟਫਿੰਗ ਆ ਬਹੁਤ ਹੀ ਵਧੀਆ ਤਰੀਕੇ ਨਾਲ ਸਟਫਿੰਗ ਹੁੰਦੀ ਹੈ।
और की ये मिक्स वेज।
ਬਾਕੀ ਆ ਮਿਕਸ ਵੈਜ ਉੱਪਰੋਂ ਦੀ ਹੋਰ ਆ ਗਈ, ਵੈਸੇ ਤਾਂ ਸਟਫਿੰਗ ਵਿੱਚ ਹੋਈ ਹੈ ਤੇ ਉੱਪਰੋਂ ਵੀ ਹੋਰ ਕਰਕੇ ਦਿੰਦੇ ਆ ਇਹ। ਬੀਟ ਰੂਟ ਹੋ ਗਏ, ਹਰੀ ਮਿਰਚ ਹੋ ਗਈ, ਸਾਰੇ ਤਰ੍ਹਾਂ ਦੀ ਸਟਫਿੰਗ ਆ।
अब ये जाएगा तंदूर पे,
ਅੱਛਾ, ਲਓ ਜੀ, ਇਹ ਤੰਦੂਰ 'ਚ ਚੱਲਿਆ ਹੁਣ। ਲਓ ਜੀ, ਲੱਗ ਗਿਆ ਤੰਦੂਰ 'ਚ। इसको कितना का टाइम लग जाता है रेडी होने में?
बस पाँच सात मिनट लगेगा।
पाँच सात मिनट में रेडी हो जाएगा। ठीक है, पूरा रेडी है ये।
हाँ जी,
ਡੇਢ ਫੁੱਟ ਦਾ ਕੁਲਚਾ ਰੈਡੀ ਹੋ ਗਿਆ ਪੂਰਾ, ਤੁਸੀਂ ਦੇਖ ਸਕਦੇ ਹੋ।
ये
ਤੇ ਬਹੁਤ ਹੀ ਵਧੀਆ ਲੱਗ ਰਿਹਾ ਦੇਖਣ ਨੂੰ। ਤੇ
थोड़ा हम रोक दो।
ਭਾਈ, ਇਹ ਰੈਡੀ ਹੈ ਪੂਰੀ ਟਰੇ ਆਪਣੀ?
ਆ ਰੈਡੀ ਹੈ ਭਾਜੀ ਬਿਲਕੁਲ, ਤੁਹਾਡਾ ਡੇਢ ਫੁੱਟੀਆ ਲੱਗ ਰਿਹਾ ਜੀ।
ਠੀਕ ਹੈ ਜੀ। ਤੇ ਹੁਣ ਨਾਲ ਨਾਲ ਕੀ ਕੀ ਆਊਗਾ, ਹੁਣ ਉਹ ਵੀ ਦੱਸੀ ਜਾਏ।
ਇਹ ਨਾ ਭਾਜੀ ਇਹ ਇਹ ਨਾਲ ਭਾਜੀ ਇਹ ਪਹਿਲਾਂ ਪ੍ਰੋਪਰ ਬਰਸ਼ਿੰਗ ਹੋ ਜੀ ਕਰਾਂਗੇ।
ਅੱਛਾ, ਬਟਰ ਦੀ ਹੁੰਦੀ ਹੈ ਇਹ ਵੀ?
ਇਹ ਬਟਰ ਭਾਜੀ, ਅਮੁੱਲ ਬਟਰ ਦੀ ਬਰਸ਼ਿੰਗ ਹੋਊਗੀ ਇਹਦੇ ਨਾਲ।
ਅੱਛਾ, ਅਮੂਲ ਬਟਰ ਦੀ ਬਰਸ਼ਿੰਗ।
ਹਾਂਜੀ ਹਾਂਜੀ,
ਠੀਕ ਹੈ। ਬਟਰ ਵੀ ਵਧੀਆ ਕੁਆਲਿਟੀ ਦਾ ਯੂਜ਼ ਹੁੰਦਾ।
ਬਟਰ ਭਾਜੀ ਸਾਰਾ ਕੁਝ ਮਿਲੂਗਾ ਤੁਹਾਨੂੰ। ਜਿਹੜਾ ਵਾਈਟ ਬਟਰ ਆ, ਉਹ ਵੀ ਪ੍ਰੋਪਰ ਅਸੀਂ ਲੈ ਰਹੇ ਹਾਂ ਜੀ, ਡੇਅਰੀ ਤੋਂ ਲੈ ਰਹੇ ਹਾਂ।
ਹਾਂਜੀ, ਠੀਕ ਹੈ
ਹਾਂਜੀ, ਖੁੱਲ੍ਹ ਕੇ ਮਿਲੂਗਾ ਜੀ ਸਾਰਾ।
ਠੀਕ ਹੈ ਜੀ। ਮਤਲਬ ਚੀਜ਼ 'ਚ ਕੋਈ ਕੰਜੂਸੀ ਨਹੀਂ।
ਨਹੀਂ ਭਾਜੀ, ਮਤਲਬ ਹੀ ਨਹੀਂ ਹੈ।
ਜਿਵੇਂ ਕਸਟਮਰ ਕਹੂਗਾ ਜੀ, ਉਵੇਂ ਮਿਲੂਗਾ।
ਹਾਂਜੀ, ਠੀਕ ਹੈ। ਮਤਲਬ ਕਸਟਮਾਈਜ਼ ਦੀ ਆਪਸ਼ਨ ਵੀ ਹੈਗੀ, ਜਿਵੇਂ ਅਗਲੇ ਨੇ ਆਪਦੀ ਚੋਇਸ ਦਾ ਕੋਈ ਵੀ ਰੈਡੀ ਕਰ।
ਭਾਜੀ ਵਾਈਟ ਬਟਰ ਲੈਣਾ, ਵਾਈਟ ਮਿਲੂਗਾ। ਜੇ ਅਮੁਲ ਬਟਰ ਕਹੋਗੇ, ਅਮੁਲ ਬਟਰ ਮਿਲ ਜੂਗਾ।
ਹਾਂਜੀ,
ਜੇ ਕੋਈ ਕਸਟਮਰ ਦੇਸੀ ਘੀ ਦੀ ਡਿਮਾਂਡ ਕਰਦਾ, ਉਹ ਵੀ ਪ੍ਰੋਵਾਈਡ ਕਰਾ ਦਾਂਗੇ।
ਠੀਕ ਹੈ ਜੀ। ਮਤਲਬ ਕਸਟਮਰ ਨੂੰ ਪੂਰਾ ਹੈਪੀ ਕਰਕੇ ਭੇਜਦੇ ਹੋ ਨਾ, ਜਿਵੇਂ ਤੁਹਾਡੇ ਮੈਨਿਊ ਕਾਰਡ 'ਤੇ ਲਿਖਿਆ ਹੋਇਆ, "Come hungry and go happy."
ਬਿਲਕੁਲ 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 ਭਾਜੀ, ਬਿਲਕੁਲ ਜੀ ਬਿਲਕੁਲ।
ਅੱਛਾ, ਇਹ ਵਾਈਟ ਬਟਰ ਆ ਗਿਆ ਆਪਣਾ। ਵਾਈਟ ਬਟਰ ਵੀ ਡੇਅਰੀ ਵਾਲਾ ਵਾ।
ਡੇਅਰੀ ਵਾਲਾ ਭਾਜੀ ਪ੍ਰੋਪਰ। ਆ ਦੇਖੋ,
ਹੂੰ
ਇਹ ਸਾਰਾ ਭਾਜੀ ਆਪਣਾ।
ਮਤਲਬ ਪੂਰਾ ਆਵੇ ਅਗਲਾ ਖੁੱਲ੍ਹ ਕੇ ਖਾ ਕੇ ਜਾਂਦਾ ਇੱਥੇ।
ਬਿਲਕੁਲ ਬਿਲਕੁਲ ਭਾਜੀ, ਦੋ ਬੰਦੇ ਖਾਓ ਭਾਜੀ, ਤਿੰਨ ਬੰਦੇ ਖਾਓ, ਪ੍ਰੋਪਰ ਭਾਜੀ ਖਾਣ ਤੋਂ ਬਾਅਦ ਤੁਹਾਨੂੰ ਇਹ ਨਹੀਂ ਲੱਗੂਗਾ ਕਿ ਹੋਰ ਕੋਈ ਗੁੰਜਾਇਸ਼ ਬਚੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਹੁਣ ਕਟੋਰੀਆਂ 'ਚ ਦੇ ਦੇ ਕਿਹੜੀ ਕਿਹੜੀ ਆਈਟਮ ਆਉਂਦੀ ਹੈ। ਅੱਛਾ, ਪਹਿਲਾਂ ਸਭ ਤੋਂ ਪਹਿਲਾਂ ਚਟਨੀ ਆ ਗਈ ਆਪਣੀ।
ਸਭ ਤੋਂ ਪਹਿਲਾਂ ਭਾਜੀ ਆਪਣੀ ਚਟਨੀ ਆ ਗਈ। ਇਹ 'ਚ ਹਰਾ ਪਿਆਜ਼, ਇਹ ਆਪਣੀ ਰੈਡੀ ਆ ਜੀ।
ਹਾਂਜੀ, ਇਹ ਵੀ ਤੁਹਾਡੀ ਆਪਣੀ ਰੈਡੀ ਆ?
ਇਹ 'ਚ ਪਊਗਾ ਭਾਜੀ ਹਰਾ ਪਿਆਜ਼ ਤੇ ਨਾਲ ਇਹਦੇ ਵਿੱਚ ਆਪਣਾ ਤੁਹਾਨੂੰ ਪਾ ਕੇ ਦੇਵਾਂਗੇ ਖੋਲ ਕੇ ਪਿਆਜ਼।
ਅੱਛਾ, ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ ਆਪਣੇ ਵਾਈਟ ਚਨੇ,
ਵਾਈਟ ਚਨੇ ਆ ਗਏ ਜੀ ਆਪਣੇ। ਚਨੇ ਦੀ ਕੁਆਲਿਟੀ ਵੀ ਬਹੁਤ ਵਧੀਆ।
ਪ੍ਰੋਪਰ ਭਾਜੀ ਥਿੱਕ ਚਨੇ।
ਬਿਲਕੁਲ, ਹਾਂਜੀ,
ਇਹ ਨਹੀਂ ਤੁਹਾਨੂੰ ਲੱਗੂਗਾ ਕਿ ਚਨੇ ਅਲੱਗ ਹੈ, ਪ੍ਰੋਪਰ ਆਪਣੇ ਥਿੱਕ ਚਨੇ ਆ ਗਏ।
ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ ਸਰ, ਦੇਖਣ ਨੂੰ ਹੀ ਬਹੁਤ ਹੀ ਵਧੀਆ ਲੱਗਦੀ ਪਈ ਆ, ਪ੍ਰੈਜੈਂਟੇਸ਼ਨ ਹੀ ਬੜੀ ਸੋਹਣੀ।
ਹਾਂਜੀ ਹਾਂਜੀ, ਇਹ ਆਪਣੀ ਭਾਜੀ ਪਲੇਟ ਰੈਡੀ ਹੈ।
ਅੱਛਾ, ਪਲੇਟ ਰੈਡੀ ਹੈ ਜੀ। ਲਓ ਜੀ, ਇਹ ਪਲੇਟ ਰੈਡੀ ਆ ਪੂਰੀ। ਤੇ ਅੱਛਾ, ਮਤਲਬ ਜਿਵੇਂ ਹੁਣ ਇਹਦੀ ਲੈਂਥ ਵੱਡੀ ਹੁੰਦੀ ਆ, ਜਿਵੇਂ ਹੁਣ ਕੋਈ ਕਸਟਮਰ ਆਉਂਦਾ, ਹੁਣ ਚਨੇ ਅਗਲਾ ਦੁਬਾਰਾ ਡਿਮਾਂਡ ਕਰਦਾ।
ਹਾਂਜੀ ਹਾਂਜੀ ਭਾਜੀ, ਜਿੰਨੇ ਮਰਜ਼ੀ, ਮੈਂ ਕਹਿੰਦਾ ਦੋ ਵਾਰੀ ਲਓ, ਚਾਰ ਵਾਰੀ ਲਓ, ਛੇ ਵਾਰੀ ਲਓ, ਕੋਈ ਨਾ ਨਹੀਂ ਹੈਗੀ ਭਾਜੀ।
ਠੀਕ ਠੀਕ ਹੈ ਜੀ, ਠੀਕ।
ਚਨੇ ਚਟਨੀ ਖੋਲੇ ਭਾਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਆਪਣਾ ਪ੍ਰੋਪਰ ਜਿਹੜਾ ਹੈਗਾ ਡੇਢ ਫੁੱਟੀਆ ਕੁਲਚਾ ਆਪਣਾ ਰੈਡੀ ਹੈ ਜੀ।
ਡੇਢ ਫੁੱਟ ਆ ਟਰੇ ਪੂਰੀ ਰੈਡੀ ਆ। ਠੀਕ ਹੈ, ਚਲੋ ਸਰ, ਲਵਾਓ ਫਿਰ ਟੇਬਲ 'ਤੇ। ਹੁਣ ਡੇਢ ਫੁੱਟੀਆ ਕੁਲਚਾ ਆਪਣੀ ਟੇਬਲ 'ਤੇ ਆ ਗਿਆ ਤੇ ਦੇਖ ਸਕਦੇ ਹੋ ਨਾਲ ਤੇ ਚਨੇ ਦੀ ਸਬਜ਼ੀ, ਸੈਲਡ ਅਨਲਿਮਿਟਿਡ ਆ, ਤੁਸੀਂ ਜੇ ਜਿੰਨੀ ਵਾਰੀ ਮਰਜ਼ੀ ਇੱਥੇ ਆ ਕੇ ਲੈ ਸਕਦੇ ਹੋ। ਤੇ ਪੂਰਾ ਡੇਢ ਫੁੱਟ ਦੀ ਲੈਂਥ ਹੈ ਜੀ ਇਹਦੀ, ਨਾਪ ਕੇ ਦਿੱਤਾ ਉਹਨਾਂ ਨੇ। ਤੇ ਬਾਕੀ ਆਪਾਂ ਟੇਸਟ ਕਰਦੇ ਹਾਂ। ਬਹੁਤ ਵਧੀਆ ਟੇਸਟ ਆ, ਟੇਸਟ ਬਹੁਤ ਹੀ ਐਕਸੀਲੈਂਟ ਆ ਤੇ ਸਟਫਿੰਗ ਵੀ ਪੂਰੀ ਭਰ ਭਰ ਕੇ ਕੀਤੀ ਹੋਈ ਹੈ ਵਿੱਚ। ਕੁਆਲਿਟੀ ਬਹੁਤ ਹੀ ਵਧੀਆ, ਫੈਂਟਾਸਟਿਕ ਆ। ਚਨਿਆਂ ਦਾ ਜਿਹੜਾ ਟੇਸਟ ਆ, ਉਹ ਵੀ ਬਹੁਤ ਵਧੀਆ।
ਮਸਾਲਾ ਆਲੂ ਪਿਆ ਤੇ।
ਬੈਸਟ।
Great taste. ਬਾਕੀ ਆਪਾਂ ਇੰਜੋਏ ਕਰਦੇ ਆਪਣਾ ਫੂਡ ਤੇ ਗੱਲਬਾਤ ਕਰਦੇ ਹਾਂ ਬਾਅਦ 'ਚ। ਹਾਂਜੀ ਭਾਜੀ, ਫੂਡ ਆਪਾਂ ਕਰ ਲਿਆ ਫਿਨਿਸ਼ ਤੇ ਆਪਾਂ ਆ ਗਏ ਬਾਹਰ। ਭਾਈ ਬਹੁਤ ਵਧੀਆ ਸੀਗਾ ਟੇਸਟ ਤੇ ਲੈਂਥ ਬਹੁਤ ਵੱਡੀ ਸੀਗੀ ਤੇ ਵੈਸੇ ਤਿੰਨ ਜਾਣੇ ਖਾਂਦੇ ਆ ਤੇ ਇਕੱਲੇ ਜਾਣੇ ਤੋਂ ਥੋੜ੍ਹਾ ਜਿਹਾ ਔਖਾ ਹੀ ਹੁੰਦਾ ਵਾ, ਤੇ ਬਾਕੀ ਟੇਸਟ ਬਹੁਤ ਵਧੀਆ ਸੀਗਾ।
Thank you ਜੀ, thank you sir, thank you. ਦੋ ਤੋਂ ਤਿੰਨ ਜਣੇ ਬਹੁਤ ਈਜ਼ੀਲੀ ਐਡਜਸਟ ਹੁੰਦੇ ਆ ਭਾਜੀ।
ਹਾਂਜੀ, ਕਿਉਂਕਿ ਤੁਸੀਂ ਨਾਲ ਚਨੇ ਵੀ ਅਨਲਿਮਿਟਿਡ ਦਿੱਤੇ ਸੀ ਨਾਲ ਤੇ ਨਾਲੇ ਵਾਈਟ ਬਟਰ ਵੀ ਹੋ ਗਿਆ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਭਾਜੀ ਆਪਣੀ ਟਾਈਮਿੰਗ ਕੀ ਹੈ ਜੀ ਇੱਥੇ?
ਟਾਈਮਿੰਗ ਭਾਜੀ ਸਵੇਰੇ ਦਸ ਕੁ ਵਜੇ ਸਟਾਰਟ ਕਰ ਦਿੰਦੇ ਹਾਂ, ਮਤਲਬ ਸੰਡੇ ਵਾਲੇ ਦਿਨ ਨੌ ਕੁ ਵਜੇ ਸਟਾਰਟ ਕਰ ਦਿੰਦੇ ਹਾਂ।
ਅੱਛਾ ਜੀ। ਹਾਂਜੀ, ਸੱਤੇ ਦਿਨ ਸੱਤੇ ਦਿਨ ਵੀਕਐਂਡ ਤੇ ਮਤਲਬ ਥੋੜ੍ਹਾ ਜਿਹਾ ਜਲਦੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਵੀਕਐਂਡ 'ਤੇ ਥੋੜ੍ਹਾ ਜਲਦੀ ਆਪਾਂ ਨੌ ਕੁ ਵਜੇ ਸਟਾਰਟ ਕਰ ਦਿੰਦੇ, ਸ਼ਾਮੀ ਪੰਜ ਵਜੇ ਤੱਕ ਹੁੰਦੇ ਹਾਂ ਭਾਜੀ ਅਸੀਂ।
ਠੀਕ। ਹਾਂਜੀ, ਠੀਕ ਹੈ। ਤੇ ਲੋਕੇਸ਼ਨ ਆਪਣੀ ਕਿਹੜੀ ਹੈ ਇਹ?
ਲੋਕੇਸ਼ਨ ਭਾਜੀ ਆਪਣੀ ਇਹ ਸਿੰਧੀ ਬੇਕਰੀ ਹੈਗੀ ਹੈ, ਰਾਜਗੁਰੂ ਨਗਰ, ਸਿੰਧੀ ਬੇਕਰੀ ਜਸਟ ਨਾਲ ਹੀ ਆਪਣਾ।
ਹਾਂਜੀ, ਠੀਕ ਹੈ, ਰਾਜਗੁਰੂ ਨਗਰ ਸਿੰਧੀ ਬੇਕਰੀ ਦੇ ਨਾਲ ਆਪਣੀ ਨਿੱਘੀ ਰਸੋਈ ਰੈਸਟੋਰੈਂਟ।
ਆਪਣੀ ਨਿੱਘੀ ਰਸੋਈ।
ਠੀਕ ਹੈ ਜੀ। ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ ਤੇ ਆਪਣੀ ਨਿੱਘੀ ਰਸੋਈ ਦਾ ਰੈਸਟੋਰੈਂਟ ਹੈ ਜੀ ਇੱਥੇ, ਤੇ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਕੁਆਲਿਟੀ ਆਫ ਫੂਡ ਬਹੁਤ ਹੀ ਵਧੀਆ ਵਾ ਤੇ ਸਪੈਸ਼ਲੀ ਜਿਹੜਾ ਇਹਨਾਂ ਦਾ ਵਾਇਰਲ ਡੇਢ ਫੁੱਟੀਆ ਕੁਲਚਾ, ਉਹ ਵੀ ਬਹੁਤ ਹੀ ਇੰਸਟਾਗ੍ਰਾਮ ਤੇ ਵਾਇਰਲ ਚੱਲਦਾ ਪਿਆ। ਤੇ ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਜਲਦੀ ਮਿਲੂਗਾ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਕਿ thank you, take care, bye, ਸਤਿ ਸ਼੍ਰੀ ਅਕਾਲ।